ਸੋਸ਼ਲ ਮੀਡੀਆ ਦਾ ਜ਼ਮਾਨਾ ਦਿਖਾਉਂਦੇ ਆ, ਜਿਹੜਾ ਸੋਸ਼ਲ ਮੀਡੀਆ ਵਾ ਉੱਥੋਂ ਕਿਹੜਾ ਕਿਹੜਾ ਬੰਦਾ ਤਰੱਕੀ ਕਰ ਜਾਂਦਾ, ਕਿਸ ਤਰ੍ਹਾਂ ਤਰੱਕੀ ਕਰ ਜਾਂਦਾ ਵਾ, ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਕੋਈ ਵੀ ਚੀਜ਼ ਆਪਾਂ ਦੇਖਦੇ ਉਹਨੂੰ ਬੱਚੇ ਜਿਹੜੇ ਆ ਫੋਲੋ ਕਰਦੇ ਆ। ਉੱਥੇ ਹੀ ਬਟਾਲਾ ਦੀ ਇੱਕ ਲੜਕੀ ਆ ਜਿਹਨੇ ਸੋਸ਼ਲ ਮੀਡੀਆ ਤੇ ਇੱਕ ਡਾਂਸ ਦੇਖਿਆ ਕੋਰੀਆ ਦਾ, ਪਰ ਉਹਨੇ ਸੋਸ਼ਲ ਮੀਡੀਆ ਤੋਂ ਉਹ ਜਿਹੜਾ ਡਾਂਸ ਸੀ ਉਹ ਹੀ ਸਿੱਖ ਲਿਆ, ਨਾ ਕੋਈ ਮਾਸਟਰ ਰੱਖਿਆ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਹਾਂ ਬੇਟਾ, ਕੀ ਨਾਮ ਹੈ?
ਪੀਹੂ।
ਪੀਹੂ ਜੀ, ਫਿਰ ਡਾਂਸ ਜਿਹੜਾ ਕਿੱਥੋਂ ਸਿੱਖਿਆ ਤੇ ਕਿੱਦਾਂ ਸਿੱਖਿਆ, ਸਾਡੇ ਦੱਸੋ ਜੀ।
ਮੈਂ YouTube ਤੋਂ ਸਿੱਖਿਆ ਹੈ ਡਾਂਸ, ਸਾਊਥ ਕੋਰੀਆ ਦਾ ਡਾਂਸ ਸਿੱਖਿਆ। ਬਲੈਕ ਪਿੰਕ ਮੈਂਬਰਸ ਹੈ ਨਾ, ਉਹਨਾਂ ਦਾ ਮੈਨੂੰ ਡਾਂਸ ਬਹੁਤ ਵਧੀਆ ਲੱਗਦਾ ਹੈ। ਮੈਂ ਉਹ ਬਲੈਕ ਪਿੰਕ ਮੈਂਬਰ ਬਣਨਾ ਚਾਹੁੰਦੀ ਹਾਂ। ਉਹਨਾਂ ਦਾ ਮੈਨੂੰ ਡਾਂਸ ਵਧੀਆ ਲੱਗਦਾ, ਮੈਂ ਤਾਂ ਉਹਨਾਂ ਦਾ ਡਾਂਸ ਸਿੱਖਦੀ ਹਾਂ।
ਤੇ ਬੇਟਾ ਫਿਰ ਸਿੱਖਿਆ ਕਿੱਦਾਂ, ਇਹ ਵੀ ਦੱਸ ਦਿਓ।
ਸਿੱਖਿਆ ਮੈਂ ਉਹਨਾਂ ਨੂੰ ਕਾਪੀ ਕਰਦੀ ਸੀ, ਉਹਨਾਂ ਦਾ ਜਿਹੜਾ ਨਿਊ Song ਆਉਂਦਾ ਸੀ ਉਦੋਂ ਮੈਂ ਉਹਨਾਂ ਦਾ ਪਹਿਲੇ ਦੇਖਦੀ ਸੀ, ਫੁੱਲ ਵੀਡੀਓ ਦੇਖ ਲੈਣੀ ਆ, ਉਹਨਾਂ ਦਾ Song ਚੰਗੀ ਤਰ੍ਹਾਂ ਜਾਣ ਲੈਣਾ ਹੈ, ਉਹ 'ਚ ਹਿੰਦੀ ਮੀਨਸ ਵੀ ਜਾਣ ਲੈਣੇ ਕਿ ਉਹਦਾ ਹਿੰਦੀ 'ਚ ਮੀਨ ਕੀ ਹੈ। ਉਹ ਜਾਣ ਕੇ ਫਿਰ ਮੈਂ ਉਹ ਡਾਂਸ ਪ੍ਰੈਕਟਿਸ ਕਰਨੀ ਉਹਦੀ। ਪਹਿਲੇ ਤਾਂ ਮੈਂ ਉਹ ਕਰਦੀ ਹੁੰਦੀ ਸੀ ਕਿ ਪਹਿਲੇ ਵੀਡੀਓ ਦੇਖ ਲਈ, ਫਿਰ ਉਹਨਾਂ ਦਾ ਡਾਂਸ ਦੇਖ ਲੈਣਾ, ਉਹਨਾਂ ਦਾ ਹਰ ਇੱਕ ਸਟੈਪ ਦੇਖ ਕੇ ਫਿਰ ਉਸ ਤੋਂ ਬਾਅਦ ਮੈਂ ਖੁਦ ਟਰਾਈ ਕਰਦੀ ਸੀ।
ਬੇਟਾ ਕੋਈ ਟੀਚਰ ਵੀ ਹੈ ਕਿ ਸਿਰਫ ਸੋਸ਼ਲ ਮੀਡੀਆ ਹੀ?
ਸੋਸ਼ਲ ਮੀਡੀਆ ਹੀ, ਟੀਚਰ ਨਹੀਂ ਹੈ ਕੋਈ, ਮੈਂ ਖੁਦ ਹੀ ਕਰਦੀ ਹਾਂ ਘਰ ਬੈਠ ਕੇ।
ਫਿਰ ਕਦੋਂ ਟਾਈਮ ਨਾਲ ਕੱਢਦੇ ਨੇ ਜਿਹੜਾ ਸੋਸ਼ਲ ਮੀਡੀਆ ਵੇਖਣਾ ਵੀ ਹੈ, ਪੜ੍ਹਾਈ ਵੀ ਕਰਨੀ ਆ, ਉਹ ਡਾਂਸ ਵੀ ਸਿੱਖਣਾ?
ਨਹੀਂ, ਜਦੋਂ ਟਾਈਮ ਮਿਲਦਾ ਉਦੋਂ ਮੈਂ ਕਰ ਲੈਂਦੀ ਸੀ।
ਕਿੰਨੇ ਘੰਟੇ ਫਿਰ ਉਹ ਪੜ੍ਹਦੇ ਵੀ ਤੇ ਨਾਲ ਉਹ ਕਰਦੇ ਆ?
ਨਹੀਂ, ਜਿੱਦਾਂ ਸੁਬਾਹ ਸਕੂਲ ਜਾਣਾ ਹੁੰਦਾ ਨਾ ਸੱਤ ਵਜੇ, ਫਿਰ ਆਉਣਾ ਹੁੰਦਾ ਘਰ, ਉਸ ਤੋਂ ਬਾਅਦ ਟਿਊਸ਼ਨ ਜਾਣਾ ਹੁੰਦਾ। ਸ਼ਾਮ ਨੂੰ ਟਾਈਮ ਮਿਲਦਾ ਸੀ, ਫਿਰ ਸ਼ਾਮ ਨੂੰ ਮੈਂ ਪ੍ਰੈਕਟਿਸ ਕਰ ਲੈਂਦੀ ਸੀ। ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਮੈਂ ਪ੍ਰੈਕਟਿਸ ਕਰ ਲੈਂਦੀ ਸੀ।
ਇਕੱਲਾ ਇਹੀ ਡਾਂਸ ਸਿੱਖਿਆ ਕਿ ਹੋਰ ਵੀ ਕੁਛ ਸਿੱਖਿਆ ਹੋਰ ਤੋਂ?
ਹੋਰ ਹਿੰਦੀ ਡਾਂਸ ਵੀ ਆਉਂਦਾ ਮੈਨੂੰ, ਉੱਦਾਂ ਮੈਂ ਯੋਗਾ ਵਗੈਰਾ ਵੀ ਕਰ ਲੈਂਦੀ ਹਾਂ।
ਬੇਟਾ ਫਿਰ ਯੋਗਾ ਜਿਹੜੀ ਹੈ ਉਹ ਯੋਗਾ ਸਿੱਖਣ ਜਾਂਦੇ ਕਿ ਉਹ ਵੀ ਘਰੇ ਹੀ ਸੋਸ਼ਲ ਮੀਡੀਆ ਤੇ?
ਉਹ ਵੀ ਘਰ ਹੀ ਉਹ ਵੀ ਘਰ ਹੀ ਮੈਂ ਕਰ ਲੈਂਦੀ, ਉਹ ਵੀ ਖੁਦ ਮੈਂ ਘਰ ਕਰ ਲੈਂਦੀ ਹਾਂ ਕਿ ਆਪਣੇ ਵੱਲੋਂ ਮੈਂ ਟਰਾਈ ਕਰਦੀ ਹਾਂ। ਆਹ ਸਟੰਟ ਵੀ ਮੈਂ ਪਹਿਲੇ ਕਰਦੀ ਸੀ, ਬਟ ਹੁਣ ਜਿਹੜੇ ਸਟੰਟ ਹੈ ਉਹ ਮੈਂ ਫੋਨ ਤੋਂ ਸਿੱਖ ਰਹੀ ਹਾਂ।
ਫਿਰ ਇੱਕ ਵਾਇਰਲ ਕੀਤੀ ਸੀ ਤੁਹਾਡੇ ਆਂਟੀ ਆ, ਉਹਨਾਂ ਨੇ ਵਾਇਰਲ ਕੀਤੀ ਸੀ ਵੀ ਵੀਡੀਓ ਜਿਹੜੀ ਤੁਸੀਂ ਡਾਂਸ ਕਰਦੇ ਦਕਸ਼ਿਣ ਕੋਰੀਆ ਦਾ, ਉਹ ਫਿਰ ਕਿਸ ਤਰ੍ਹਾਂ ਹੈ?
ਉਹ ਜਿਹੜੀ ਵੀਡੀਓ ਸੀ ਉਹ ਮੈਂ ਆਪਣਾ Song ਲਵਾਇਆ ਸੀ, ਸਾਰਿਆਂ ਦੀ ਟਰਨ ਬਾਏ ਟਰਨ ਆ ਰਹੀ ਸੀ ਨਾ, ਅਤੇ ਮੈਂ ਉਹ ਨਿਊ ਨਿਊ Song ਸੀ, ਮੈਂ ਡਾਂਸ ਸਿੱਖਿਆ ਸੀ ਉਹਨਾਂ ਦਾ ਅਤੇ ਮੈਂ ਕਿਹਾ ਮੈਂ ਉਹ ਵਾਲਾ ਡਾਂਸ ਕਰਨਾ ਅਤੇ ਉਹ ਫਿਰ ਮੈਂ ਡਾਂਸ ਕੀਤਾ। ਇੱਕ ਹੋਰ ਸੀ ਹਿੰਦੀ Song ਸੀ, ਉਹ ਇੰਡੀਅਨਸ ਬੈਸਟ ਡਾਂਸਰ ਸੀ ਨਾ, ਉਹਨਾਂ ਵਿੱਚੋਂ ਨਾ ਇੱਕ ਕੁੜੀ ਕਰਦੀ ਆ ਡਾਂਸ, ਉਹਦਾ ਬੜਾ ਸਕੇਰੀ ਡਾਂਸ, ਉਹਦੇ ਸਟੰਟ ਮੈਂ ਕਾਫੀ ਵਾਰ ਟਰਾਈ ਕੀਤੇ, ਮੇਰੇ ਕੋਲ ਕਈ ਹੋ ਵੀ ਗਏ, ਕਈ ਨਹੀਂ ਹੁੰਦੇ ਸੀ। ਹੁਣ ਵੀ ਮੈਂ ਉਹ ਸਟੰਟ ਟਰਾਈ ਕਰਦੀ ਹਾਂ, ਬਟ ਜਿੰਨਾ ਮੇਰੇ ਕੋਲ ਹੋ ਸਕਦਾ ਮੈਂ ਕਰਦੀ ਹਾਂ।
ਬੇਟਾ, ਸਕੂਲ ਕਿਹੜਾ ਤੇਰਾ?
D A V High School, Kila Mandi, Batala.
ਅੱਗੋਂ ਬਣਨਾ ਕੀ ਹੈ?
K-pop idol, Blackpink member.
ਉਹ ਕੌਣ ਹੈ, ਸਾਡੇ ਦਰਸ਼ਕਾਂ ਨੂੰ ਦੱਸੋ।
ਉਹ ਜਿੱਦਾਂ ਆਪਣੇ ਇੱਥੇ ਇੰਡੀਆ 'ਚ ਹੈ ਨਾ ਐਕਟਰਸ, ਜਿੱਦਾਂ ਕਿ ਇਹ ਫਿਲਮ ਸ਼ੂਟਿੰਗ ਕਰਦੇ ਆ, ਉੱਦਾਂ ਬਾਹਰਲੀ ਕੰਟਰੀ ਦੇ ਐਕਟਰਸ ਹੁੰਦੇ ਆ ਕਿ ਇਹ ਇਹਨਾਂ ਦਾ ਗਰੁੱਪ ਹੁੰਦਾ ਹੈ ਖੁਦ ਦਾ ਆਪਣਾ, ਇਹਨਾਂ ਦੇ ਗਰੁੱਪ ਦਾ ਨੇਮ ਹੁੰਦਾ ਹੈ, ਜਿੱਦਾਂ ਕਿ ਬਲੈਕ ਪਿੰਕ ਮੈਂਬਰ, ਬਲੈਕ ਪਿੰਕ ਹੋ ਗਿਆ, ਬੀ ਟੀ ਐਸ ਹੋ ਗਿਆ, ਇਹ ਵੀ ਹੈ। ਇਹ ਬਾਹਰਲੀ ਕੰਟਰੀ ਦੇ ਆ। ਇਹ ਚਾਈਨੀਜ਼ ਵਰਗੇ ਨਹੀਂ ਹੁੰਦੇ, ਇਹ ਚਾਈਨੀਜ਼ ਤੋਂ ਅਲੱਗ ਹੁੰਦੇ ਆ, ਬਸ ਉਹਨਾਂ ਵਰਗੇ ਹੁੰਦੇ ਆ ਕਿ ਉਹ ਨਾ ਸੌਂਗਸ ਵਗੈਰਾ ਜਾਂ ਡਾਂਸ ਵਗੈਰਾ ਜ਼ਿਆਦਾ ਕਰਦੇ ਆ, ਕਿਉਂਕਿ ਉਹਨਾਂ ਦਾ ਡਾਂਸ ਅਤੇ ਸੌਂਗ ਬਹੁਤ ਹੀ ਵਧੀਆ ਲੱਗਦੇ ਮੈਨੂੰ। ਉਹ ਅਸੀਂ ਇਹੀ ਗੱਲੋਂ ਬਹੁਤ ਜ਼ਿਆਦਾ ਵਾਇਰਲ ਹੈ ਇਸ ਟਾਈਮ 'ਚ, ਉਹੀ ਜ਼ਿਆਦਾ ਵਾਇਰਲ ਨੇ।
ਦੇਖਿਆ ਜਾਏ ਤੇ ਅਹ ਜਿਹੜੇ ਛੋਟੇ ਛੋਟੇ ਬੱਚੇ ਆ, ਆਪਾਂ ਦੇਖੀਦਾ YouTube ਤੇ, ਜਿਸ ਤਰ੍ਹਾਂ Instagram ਦੇਖੀਦਾ, ਕੁਛ ਵੀ ਦੇਖੀਦਾ, ਉਹ ਬੱਚੇ ਡਾਂਸ ਕਰਦੇ ਆ। ਕੋਰੀਆ ਦੇ ਤਾਂ ਬੱਚੇ ਡਾਂਸ ਕਰਦੇ, ਪੰਜਾਬੀ ਭੰਗੜਾ ਪਾਉਂਦੇ ਆ, ਪਰ ਪੰਜਾਬੀ ਕੁੜੀ ਦਕਸ਼ਿਣ ਕੋਰੀਆ ਦਾ ਡਾਂਸ।
ਜਿੱਦਾਂ ਉਹ ਸਾਡੇ ਪੰਜਾਬ ਦਾ ਡਾਂਸ ਕਰਦੇ ਆ, ਆਪਾਂ ਵੀ ਤਾਂ ਉਹਨਾਂ ਦਾ ਡਾਂਸ ਕਰ ਹੀ ਸਕਦੇ ਹਾਂ। ਆਪਾਂ ਵੀ ਉਹਨਾਂ ਵਰਗਾ ਡਾਂਸ ਕਰ ਸਕਦੇ, ਜੇ ਜੇ ਸਾਡਾ ਉਹ ਡਾਂਸ ਕਰ ਸਕਦੇ, ਪੰਜਾਬੀ ਡਾਂਸ ਕਰ ਸਕਦੇ, ਹਿੰਦੀ ਡਾਂਸ ਕਰ ਸਕਦੇ, ਆਪਾਂ ਵੀ ਤਾਂ ਉਹਨਾਂ ਦਾ ਕਰ ਹੀ ਸਕਦੇ ਹਾਂ। ਕੋਰੀਅਨ ਡਾਂਸ, ਥਾਈਲੈਂਡ ਡਾਂਸ ਕਰ ਸਕਦੇ ਆਪਾਂ।
ਫਿਰ ਬੇਟਾ, ਤੁਸੀਂ ਤਾਂ ਸਾਰਾ ਸਰੀਰ ਘੁਮਾ ਦਿੰਦੇ ਹੋ, ਉਹਨਾਂ ਕੋਈ ਦਰਦ ਵਗੈਰਾ ਕੋਈ ਕਿਸ ਤਰ੍ਹਾਂ?
ਮੈਨੂੰ ਸ਼ੁਰੂ ਤੋਂ ਨਹੀਂ ਕਦੀ ਦਰਦ ਹੋਈ, ਮੇਰੀ ਸ਼ੁਰੂ ਤੋਂ ਬਾਡੀ ਇੱਦਾਂ ਹੀ ਹੈ।
ਆਪਾਂ ਗੱਲ ਵੀ ਕਰਦੇ ਆ, ਇਹਨਾਂ ਦੇ ਪਰਿਵਾਰ ਦੇ ਹੋਰ ਵੀ ਮੈਂਬਰ ਆ। ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਰੇਖਾ ਚੀਮਾ।
ਮੈਡਮ, ਫਿਰ ਲੜਕੀ ਆ ਇੱਕ, ਸਰੀਰ ਉਹਦਾ ਰਬੜ ਵਰਗਾ ਕਰ ਲੈਂਦੀ ਆ ਆਪਣਾ, ਜਿੱਦਾਂ ਨੂੰ ਮਰਜ਼ੀ ਘੁਮਾ ਲੈਂਦੀ ਆ, ਔਰ ਦੂਸਰਾ ਡਾਂਸ ਵੀ ਉਹ ਕਰਦੀ ਹੈ। ਕਿੱਥੋਂ ਸਿੱਖਿਆ ਇਹਨੇ?
ਸੋਸ਼ਲ ਮੀਡੀਆ ਦਾ ਧੰਨਵਾਦ ਆ, ਉਹਨਾਂ ਉੱਥੇ ਸਿੱਖਿਆ ਜੀ, ਕਿਉਂਕਿ ਅੱਜ ਕੱਲ੍ਹ ਜੇ ਮੰਨ ਲਓ ਕਿ ਇੱਕ ਸੰਦੇਸ਼ ਹੁੰਦਾ ਗਲਤ, ਦੂਸਰਾ ਸੰਦੇਸ਼ ਵਧੀਆ ਹੁੰਦਾ। ਅੱਜ ਕੱਲ੍ਹ ਇੱਕ ਸੰਦੇਸ਼ ਆ ਕਿ ਬੱਚਿਆਂ ਨੂੰ ਫੋਨ ਨਹੀਂ ਫੜਾਉਣਾ। ਬੱਚਿਆਂ ਨੂੰ ਫੋਨ ਫੜਾਓਗੇ ਤੇ ਬੱਚਿਆਂ ਦੇ ਦਿਮਾਗ ਤੇ ਪ੍ਰੈਸ਼ਰ ਪੈਂਦਾ ਵਾ, ਕੋਈ ਗਲਤ ਪਾਸੇ ਚਲ ਜਾਂਦਾ ਵਾ। ਤੇ ਜੇ ਉਹ ਦੂਸਰੀ ਲਾਈਨ ਤੇ ਇਸ ਪਾਸੇ ਆਓ ਕਿ ਜੇ ਬੱਚਿਆਂ ਨੂੰ ਸੋਸ਼ਲ ਮੀਡੀਆ ਦਾ ਵਧੀਆ ਤਰੀਕੇ ਨਾਲ ਇਸਤੇਮਾਲ ਕਰਦੇ ਤੇ ਬੱਚਿਆਂ ਨੂੰ ਜਾਣਾ ਚਾਹੀਦਾ, ਇਹਨਾਂ ਨੂੰ ਵੀ ਦੱਸਣਾ ਚਾਹੀਦਾ ਗਾਂਹ ਕਿ ਠੀਕ ਆ ਵੀ ਇਹ ਦੂਸਰਾ ਮਤਲਬ ਵਧੀਆ ਵਾ ਤਰੀਕਾ।
ਮਤਲਬ ਇਹ ਤੋਂ ਸੋਸ਼ਲ ਮੀਡੀਆ ਤੋਂ ਇੱਕ ਨੌਲੇਜ ਵੀ ਮਿਲਦੀ ਬੱਚੇ ਨੂੰ।
ਹਾਂਜੀ, ਨੌਲੇਜ ਮਿਲਦੀ, ਪੱਕੀ ਨੌਲੇਜ ਮਿਲਦੀ ਹੈ।
ਫਿਰ ਆ ਜਿਹੜਾ ਡਾਂਸ ਆ ਜਾਂ ਯੋਗਾ ਵਾ, ਇਹਦਾ ਕੋਈ ਟੀਚਰ ਵੀ ਹੈ ਕਿ ਉਹ-
ਨਾ ਨਾ, ਟੀਚਰ ਕੋਈ ਨਹੀਂ ਹੈ, ਟੀਚਰ ਨਹੀਂ। ਇਹਨੇ ਬਸ ਇਹੀ ਸਿੱਖਿਆ ਵੀ ਮਤਲਬ ਕਿ ਮੰਨ ਲਓ ਕਿ ਤੁਸੀਂ ਕਹਿਣਾ ਵਾ ਕਿ ਸ਼ਾਇਦ ਆਪਾਂ ਗਲਤ ਬੋਲਦੇ ਪਏ ਜਾਂ ਝੂਠ ਬੋਲਦੇ ਪਏ। ਇਹਨਾਂ ਦੇ ਘਰ ਚਲ ਜਾਓਗੇ, ਇਹਨਾਂ ਦੇ ਘਰ ਟੀਵੀ ਆ, ਯਾਨੀ ਕਿ ਕਿਸੇ ਲਈ ਆਪਾਂ ਕਹਿ ਦਿੰਦੇ ਕਿ ਐਲ ਸੀ ਡੀ ਲਗਾਓ, ਉਹਦੇ 'ਚ ਸਾਰੇ ਚੈਨਲ ਚੱਲਦੇ ਆ, YouTube ਇਹ ਉਹ। ਤੇ ਜਿਹੜੇ ਟੀਵੀ ਹੁੰਦਾ ਉਹਦੇ ਸਿਰਫ ਉਹੀ ਚੱਲਦਾ, ਡਿਸ਼ ਟੀਵੀ, ਜਿਹਦੇ 'ਚ ਬੱਚਿਆਂ ਦੇ ਥੋੜੇ ਜੋ ਆਪਣਾ ਕਾਰਟੂਨ ਵਗੈਰਾ ਇਹ ਉਹ ਇੱਦਾਂ ਚੀਜ਼ਾਂ ਚੱਲਦੀਆਂ। ਇਹਨੇ ਸਿੱਖਿਆ ਫੋਨ ਤੋਂ। ਇਹ ਫੋਨ ਵੀ ਇੱਦਾਂ ਵਾ ਕਿ ਜੇ ਇਹਦਾ ਹੱਥ ਲੱਗ ਜੇ ਇਹਦੀ ਮੰਮੀ ਦਾ ਫੋਨ, ਤਾਂ ਫਿਰ ਇਹਨੇ ਸਟੈਂਡ ਆਪਣੇ ਦਿਮਾਗ 'ਚ ਰੱਖਣੇ ਆ ਤੇ ਕੋਠੇ ਜਾ ਕੇ ਜਾਂ ਬਾਹਰ ਅੰਦਰ ਜਾ ਕੇ ਥੋੜਾ ਬਹੁਤਾ ਟਰਾਈ ਕਰ ਲੈਣਾ ਵਾ।
ਤੁਹਾਡੇ ਕੀ ਲੱਗਦੀ ਏ?
ਇਹ ਮੇਰੀ ਦੋਹਤੀ ਆ, ਮੇਰੀ ਬੇਟੀ ਦੀ ਬੇਟੀ।
ਦੇਖਿਆ ਜਾਏ ਤੇ ਫਿਰ ਉਹ ਜਿਹੜਾ ਜਿਸ ਤਰ੍ਹਾਂ ਉਹ ਤੁਸੀਂ ਡਾਂਸ ਵੇਖਿਆ ਵੀ ਉਹ ਸ- ਸਾਰਾ ਸਰੀਰ ਹੀ ਘੁਮਾ ਲੈਂਦੀ ਆ, ਉਹ ਫਿਰ ਉਹਨੂੰ ਤੁਹਾਨੂੰ ਨਹੀਂ ਲੱਗਦਾ ਵੀ ਇਹ ਵੱਖਰੀ ਚੀਜ਼ ਹੀ ਕੋਈ ਸਰੀਰ ਨੂੰ ਕਰਦੀ ਹੈ?
ਨਾ ਨਾ ਨਾ, ਵਧੀਆ ਲੱਗਦਾ, ਖੁਸ਼ੀ ਹੁੰਦੀ ਆ, ਕਿਉਂਕਿ ਮੇਰੀ ਬੇਟੀ ਹੈ ਨਾ ਮੌਲੀ ਚੀਮਾ, ਤੁਸੀਂ ਸਾਰੇ ਜਾਣਦੇ ਹੋ ਉਹਨੂੰ, ਹਨਾ? ਉਹ ਵੀ ਮਤਲਬ ਕਿ ਤਿੰਨ ਸਾਲ ਦੀ ਸੀ ਜਦੋਂ ਟੀਵੀ 'ਚ ਜਾਣ ਲੱਗੀ। ਸਾਰੇ ਮੈਨੂੰ ਕਹਿੰਦੇ ਛੋਟੇ ਬੱਚਿਆਂ ਨੂੰ ਤੁਸੀਂ ਲੈ ਗਏ। ਹੌਸਲਾ ਕਿਸੇ ਨੇ ਨਹੀਂ ਦਿੱਤਾ ਸੀ, ਉਹ ਸਿਰਫ ਮੈਂ ਆਪਣਾ ਹੌਸਲਾ ਮੈਂ ਬਣੀ ਤੇ ਮੇਰਾ ਹੌਸਲਾ ਉਹ ਬਣਿਆ। ਜਿਸ ਤਰ੍ਹਾਂ ਕਿ ਇਹ ਬੱਚਾ ਵਾ, ਇਹਦੀ ਆਵਾਜ਼ ਨੂੰ ਦਬਾਵਾਂਗੇ, ਇਹਨੂੰ ਕਵਾਂਗੇ ਕਿ ਨਹੀਂ ਸਿੱਖਣਾ, ਇਹ ਨਹੀਂ ਸਿੱਖੇਗੀ। ਜਿਹੜੀ ਕੁੜੀਆਂ ਜਾਂ ਮੁੰਡੇ ਜਾਂ ਬੱਚੇ ਸਿੱਖਦੇ, ਉਹਨਾਂ ਨੂੰ ਗਾਂਹ ਜਾਣਾ ਚਾਹੀਦਾ ਵਾ।
ਕੀ ਬਣਾਉਣਾ ਚਾਹੁੰਦੇ ਹੋ ਅੱਗੇ ਬੇਟੀ ਨੂੰ?
ਜੋ ਬੇਟੀ ਦਾ ਸੁਪਨਾ, ਸੁਪਨੇ ਸਾਕਾਰ ਹੁੰਦੇ ਨੇ। ਸੁਪਨਾ ਦੇਖਿਆ ਵਾ ਤੇ ਮਹਾਰਾਜ ਮਹਾਮਾਈ ਕਰੇਗੀ ਕਿ ਜ਼ਰੂਰ ਪੂਰਾ ਹੋਏਗਾ। ਤੇ ਕੁਛ ਤੁਹਾਡੇ ਕੁਛ ਤੁਹਾਡੇ ਵਗੈਰੇ ਪ੍ਰੈਸ ਵਾਲੇ ਭਰਾਵਾਂ ਦਾ ਬਹੁਤ ਸਾਥ ਆ ਤੇ ਬਹੁਤ ਧੰਨਵਾਦ ਆ, ਕਿਉਂਕਿ ਜਿਨ੍ਹਾਂ ਨੇ ਇਹਦੀ ਵੀਡੀਓ ਵੇਖ ਕੇ ਤੇ ਇੱਕਦਮ ਬੱਚੇ ਨੂੰ ਤੁਸੀਂ ਮਤਲਬ ਵਾਇਰਲੈਸ ਕਰਤਾ, ਵਧੀਆ ਕੀਤਾ ਵਾ। ਜੇ YouTube ਵਾਲਿਆਂ ਦਾ ਜਾਂ ਮਤਲਬ ਸੋਸ਼ਲ ਮੀਡੀਆ ਦਾ ਧੰਨਵਾਦ ਆ ਤੇ ਪ੍ਰੈਸ ਵਾਲਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਆ।
ਵੀਡੀਓ ਵੀ ਕਹਿੰਦੇ ਤੁਸੀਂ ਬਣਾ ਕੇ ਫੇਸਬੁੱਕ 'ਚ ਪਾਈ ਸੀ?
ਹਾਂਜੀ, ਮੈਂ ਹੀ ਪਾਈ ਸੀ। ਮੈਂ ਇੱਦਾਂ ਪਾਈ ਸੀ, ਫੰਕਸ਼ਨ ਸੀ ਸਾਡੇ ਘਰ, ਵੱਡੇ ਭਾਜੀ ਰਿਟਾਇਰਮੈਂਟ ਹੋਈ ਸੀ, ਸਾਰੇ ਵੱਡੇ ਵੱਡੇ ਨੱਚਦੇ ਪਏ ਸੀ ਤੇ ਬੱਚਿਆਂ ਨੂੰ ਜਦੋਂ ਸਾਰੇ ਵੱਡੇ ਇਕੱਠੇ ਹੋਣ ਤੇ ਬੱਚਿਆਂ ਨੂੰ ਕੋਈ ਪੁੱਛਦਾ ਨਹੀਂ, ਕਿਉਂਕਿ ਉਹਨਾਂ ਨੂੰ ਲੱਗਦਾ ਵਾ ਕਿ ਬੱਚਿਆਂ ਦੀ ਇੱਥੇ ਜ਼ਰੂਰਤ ਨਹੀਂ ਹੈਗੀ। ਤਾਂ ਬਾਅਦ ਚ ਫਿਰ ਮੈਂ ਬੱਚਿਆਂ ਦੇ ਮਤਲਬ ਕਿ ਸਾਰਿਆਂ ਦਾ ਸਟੈਪ ਬਾਏ ਸਟੈਪ ਕਰਾਇਆ, ਸਾਰਿਆਂ ਦੀ ਵੀਡੀਓ ਪਾਈ ਆ, ਇਹਦੀ ਪਾਈ ਸੀਗੀ। ਇਹਦੀ ਵੀਡੀਓ ਵੇਖ ਕੇ ਤੇ ਸੁੱਖ ਨਾਲ ਸਾਰੇ ਭਰਾਵਾਂ ਨੇ ਬਹੁਤ ਸਾਥ ਦਿੱਤਾ ਤੇ ਆਪਣੇ ਆਪ ਹੀ ਖੁਸ਼ੀ ਹੋ ਗਈ ਕਿ ਠੀਕ ਆ, ਸਾਡੇ ਭੈਣ ਭਰਾ ਨੇ ਕਿਸੇ ਨਾ ਕਿਸੇ ਨੇ ਤਾਂ ਇਸ ਮਤਲਬ ਸੋਸ਼ਲ ਵਰਕਿੰਗ ਤੋਂ, ਸੋਸ਼ਲ ਮੀਡੀਆ ਤੋਂ ਜਾਚ ਸਿੱਖਣ ਦਾ। ਧੰਨਵਾਦ ਕਰਦੇ ਉਹਨਾਂ ਦਾ ਬਸ।
ਇਹ ਦੇਖਿਆ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਵੀ, ਉਹਨਾਂ ਨੇ ਕਿਹਾ ਵੀ ਸੋਸ਼ਲ ਮੀਡੀਆ ਤੋਂ ਜਿਹੜਾ ਬੱਚਾ ਇਹ ਸਿੱਖ ਗਿਆ, ਔਰ ਸੋਸ਼ਲ ਮੀਡੀਆ ਦਾ ਫਾਇਦਾ ਵੀ ਹੁੰਦਾ ਹੈ ਔਰ ਨੁਕਸਾਨ ਵੀ ਹੁੰਦਾ ਹੈ। ਪਰ ਇਹ ਬੇਟੀ ਨੇ ਫਾਇਦਾ ਲਿਆ ਸੋਸ਼ਲ ਮੀਡੀਆ ਦਾ, ਜਿਹੜਾ ਦਕਸ਼ਿਣ ਕੋਰੀਆ ਦਾ ਡਾਂਸ ਵੀ ਸਿੱਖ ਗਈ ਔਰ ਯੋਗਾ ਵੀ ਸਿੱਖ ਗਈ। ਮੈਂ ਬਟਾਲਾ ਤੋਂ ਵਿੱਕੀ ਮਲਿਕ।